Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ 10ਵੀਂ ਪਾਸ ਵਾਲਿਆਂ ਵਾਸਤੇ ਇੱਕ ਨਵੀਂ ਭਰਤੀ ਦੱਸਣ ਜਾ ਰਹੇ ਹਾਂ, ਜੋ ਕਿ ਆਈ ਆ IB security assistant executive online form 2025। ਇਸ ਵਿੱਚ ਸਿਕਿਉਰਿਟੀ ਅਸਿਸਟੈਂਟ ਤੇ ਐਗਜ਼ੀਕਿਊਟਿਵ ਦੀ ਰਿਕਰੂਟਮੈਂਟ ਆ, ਜਿਸ ਦੀਆਂ ਕੁੱਲ ਪੋਸਟਾਂ ਦੀ ਗੱਲ ਕਰੀਏ ਤਾਂ 4987 ਪੋਸਟਾਂ ਨੇ। 4987 ਇਸ ਵਿੱਚ ਵੈਕੰਸੀਆਂ ਆਈਆਂ ਨੇ, ਜਿਹੜੇ ਕਿ ਹਲੇ ਹੀ 23 ਜੁਲਾਈ 2025 ਨੂੰ ਇਹ ਫਾਰਮ ਰਿਲੀਜ਼ ਹੋਏ ਨੇ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਤੁਹਾਡੇ ਕੋਲ ਇਸ ਨੂੰ ਅਪਲਾਈ ਕਰਨ ਲਈ 10ਵੀਂ ਪਾਸ ਹੋਣਾ ਜ਼ਰੂਰੀ ਆ। ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਡੇਟਸ ਨੇ, 26 ਜੁਲਾਈ ਤੋਂ ਇਹ ਫਾਰਮ ਅਪਲਾਈ ਹੋਣੇ ਸਟਾਰਟ ਨੇ, 17 ਅਗਸਤ 2025 ਤੱਕ ਇਹ ਫਾਰਮ ਅਪਲਾਈ ਹੋਣੇ ਨੇ। ਆਫਲਾਈਨ ਇਸ ਦੀ ਤੁਸੀਂ ਫੀਸ 19 ਅਗਸਤ 2025 ਤੱਕ ਭਰ ਸਕਦੇ ਹੋ। ਇਸ ਵਿੱਚ ਜੋ ਏਜ ਇਹਨਾਂ ਨੇ ਮੰਗੀ ਹੈ, 17 ਅਗਸਤ ਤੱਕ ਘੱਟੋ ਘੱਟ ਤੁਹਾਡੇ 18 ਸਾਲ ਦੀ ਤੇ ਵੱਧ ਤੋਂ ਵੱਧ 27 ਸਾਲ ਤੱਕ ਦੀ ਹੋਣੀ ਜ਼ਰੂਰੀ ਆ। ਏਜ ਰਿਲੈਕਸੇਸ਼ਨ ਤੁਹਾਨੂੰ ਇਸ ਵਿੱਚ ਰੂਲਸ ਦੇ ਮੁਤਾਬਿਕ ਦਿੱਤੀ ਜਾਣੀ ਆ। ਇਸ ਵਿੱਚ ਅਗਰ ਸੈਲਰੀ ਦੀ ਗੱਲ ਕਰ ਲਈਏ ਤਾਂ 21,700 ਤੋਂ ਲੈ ਕੇ 69,100 ਤੱਕ ਇਸ ਵਿੱਚ ਤੁਹਾਡੀ ਸੈਲਰੀ ਪੈਕੇਜ ਰਹਿਣਾਗਾ। ਇਸ ਵਿੱਚ ਅਗਰ ਗੱਲ ਕਰੀਏ ਫੀਸ ਦੀ ਤਾਂ general category, OBC candidates, EWS candidates ਲਈ 650 ਰੁਪਏ ਫੀਸ ਆ ਤੇ ਇਸ ਤੋਂ ਬਿਨਾਂ ਐਸਸੀ ਕਾਸਟ, ਐਸਟੀ ਕਾਸਟ ਤੇ ਨਹੀਂ 550 ਰੁਪਏ ਫੀਸ ਆ ਤੇ ਬਾਕੀ ਸਾਰੇ ਫੀਮੇਲਸ ਕੈਂਡੀਡੇਟਸ ਲਈ ਵੀ 550 ਰੁਪਏ ਫੀਸ ਆ। ਘਰ ਬੈਠੇ ਨਵੇਂ ਨਵੇਂ ਸਰਕਾਰੀ ਨੌਕਰੀ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ ਤੇ 10ਵੀਂ ਪਾਸ ਇਸ ਨੂੰ ਅਪਲਾਈ ਕਰ ਸਕਣ। ਤੁਸੀਂ ਆਪਣੀ ਪੋਸਟਾਂ ਨੂੰ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਸਿੱਖਣ ਲਈ ਸੰਪਰਕ ਕਰੋ। ਧੰਨਵਾਦ।